ਨਾਸ਼ਤੇ ਦੇ ਨਾਲ ਮਾਰਨਿੰਗ ਦੇ ਹਾਂਜੀ ਕਰੋ ਜੀ ਸ਼ੁਰੂਆਤ।
ਪਰ ਵਿਚਾਰੀ
ਅੱਜ ਮੈਥ ਦਾ ਪੇਪਰ ਆ। ਹਾਂ,
ਤੇ ਇੱਧਰ ਹੋ ਰਹੀ ਆ ਹੁਣ ਸਬਜ਼ੀ ਦੀ ਤਿਆਰੀ।
ਹੋਰ ਕੀ, ਇੱਧਰ ਉਬਲਣੀ ਰੱਖੀ ਆ ਗੋਭੀ।
ਤੇ ਆਂਟੀ ਹੁਣੀ ਬੈਠੇ ਗੱਲਾਂ ਕਰਦੇ ਪਏ ਆ। ਲਾ ਲਈਏ ਤੜਕਾ ਤੁੜਕਾ ਫੇਰ ਦਿਖਾਉਣੇ ਆ ਹਨਾ।
ਦੇਖੋ ਜੀ, ਤਕਰੀਬਨ ਆਉਂਦੇ ਘਿਓ ਛੱਡਤਾ ਸਬਜ਼ੀ ਨੇ।
ਇੱਧਰ ਹੁਣ ਡਾਲੀ ਆ ਮਸ਼ੀਨ, ਦੋ ਕੁ ਵਜੇ ਤੱਕ ਆਊਗੀ।
ਟਾਈਮ ਡੇਢ ਵਜੇ, ਡੇਢ ਵਜੇ ਤੱਕ ਆਣਾ, ਪੰਦਰਾਂ ਮਿੰਟ, ਸਵਾ ਇੱਕ ਉਹਨਾਂ ਨੇ ਬਾਹਰ ਕੱਢ ਦੇਣਾ ਬੱਚਿਆਂ ਨੂੰ।
ਠੀਕ ਠਾਕ ਕੇ ਵਧੀਆ? ਕੈਸੀ ਲੱਗੀ ਗੋਭੀ ਕੀ ਸਬਜੀ? ਲੱਗਿਆ ਜੀ ਅਜੇ ਇੱਕ ਇੱਕ ਰੋਟੀ ਗੋਭੀ ਦੀ, ਮੱਕੀ ਦੀ ਰੋਟੀ ਖਾਣ ਗੋਭੀ ਦੀ ਸਬਜ਼ੀ ਦੇ ਨਾਲ।
ਹੁਣ ਮੈਂ ਇੱਧਰ ਲੱਗੀ ਹਰਮਨ ਵਾਲਾ ਕੰਬਲ ਧੋਵਣ ਤੇ ਮਸ਼ੀਨ ਦੇ ਵਿੱਚ, ਕਿਉਂਕਿ ਪਾਣੀ ਆ ਗਿਆ ਆ। ਇੱਧਰ ਗਲੇ ਦਾ ਡਿਜ਼ਾਈਨ, ਬਾਹਾਂ ਦੇ ਉੱਤੇ ਡਿਜ਼ਾਈਨ ਬਣਾ ਕੇ ਬਟਨ ਲਾ ਦਿੱਤੇ।
ਤੇ ਇੱਧਰ ਹੋ ਗਈ ਆ ਹੁਣ ਰਾਤ ਦੇ ਖਾਣੇ ਦੀ ਤਿਆਰੀ ਹਨਾ।
ਦੇਖੋ ਜੀ, ਮਿਰਚਾਂ ਲਾ ਕੇ ਹਰੀਆਂ ਤੇ ਨਾਲ ਦਹੀਂ ਦੇ ਖਾਣ ਲੱਗੀ ਆ।
ਨਹੀਂ, ਹਰੀ ਮਿਰਚ
ਹਰਮਨ ਦਾ ਆਇਆ ਫੋਨ, ਉਹਨੂੰ ਪਈਆਂ ਗਾਲਾਂ, ਉਹਨੂੰ ਇਹ ਗਾਲਾਂ ਚੰਗੀਆਂ ਪਈਆਂ ਮਾਂ ਕੋਲੋਂ।
ਮੈਂ ਕਿਹਾ ਜੇ ਕਿਤੇ ਇੱਟ ਹੁੰਦੀ ਨਾ ਮੇਰੇ ਫੋਨ 'ਚ ਵੱਜਦੀ ਹੁੰਦੀ, ਮੈਂ ਫੋਨ 'ਚੋਂ ਹੀ ਇੱਟ ਘੁਮਾ ਕੇ ਮਾਰਨੀ ਸੀ।
ਇਹ ਪਤਾ ਨਹੀਂ ਕਿਉਂ ਭੁੱਲ ਜਾਂਦਾ ਚੇਤਾ ਇਹਨਾਂ ਨੂੰ।
ਇਹਨਾਂ ਨੂੰ ਦੇ ਤੇ ਮਿਲਦੇ ਆ ਕੱਲ ਵੀ ਤੁਹਾਨੂੰ ਇੱਕ ਨਵੇਂ ਵਲੌਗ।
ਕਰ ਰਹੀ ਹੈ ਬਲੌਗ the and ਬਲੌਗ 'ਚ। ਜੀ ਆਪਾਂ ਆ ਗਏ ਹਾਂ ਜੀ ਫੇਰ ਇੱਕ ਨਵਾਂ ਬਲੌਗ ਲੈ ਕੇ ਨਾਸ਼ਤੇ ਦੇ ਨਾਲ ਮਾਰਨਿੰਗ ਦੇ। ਹਾਂਜੀ ਕਰੋ ਜੀ ਸ਼ੁਰੂਆਤ।
ਮੈਂ ਸਬਜ਼ੀ ਪਾ ਲੂੰਗਾ ਨਾ।
ਪਾ ਲਓ ਪਾ ਲਓ ਸਬਜ਼ੀ ਪਾ ਲਓ ਪਹਿਲਾਂ, ਫੇਰ ਕਰੋ। ਲਓ ਜੀ ਇੱਧਰ ਰਾਜਮਾਂਹ ਦੀ ਸਬਜ਼ੀ ਤੇ ਰਾਜਮਾਂਹ ਦੀ ਸਬਜ਼ੀ ਦੇ ਨਾਲ ਕਰਦੇ ਹਾਂ ਬਲੌਗ ਦੀ ਸ਼ੁਰੂਆਤ। ਕਰੋ ਜੀ।
ਚਲੋ ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ Hp nandra vlogs 'ਚ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ। ਚਲੋ ਜੀ, ਕਰਦੇ ਹਾਂ ਅੱਜ ਦੇ ਵਲੌਗ ਦੀ ਸ਼ੁਰੂਆਤ ਹਮੇਸ਼ਾ ਦੀ ਤਰ੍ਹਾਂ ਨਾਸ਼ਤੇ ਤੋਂ।
ਨਾਸ਼ਤੇ ਨਾਲ ਬਣੇ ਰਹੀਓ ਸਾਡੇ ਬਲੌਗ ਨਾਲ ਜੀ। ਮਿਲਦੇ ਹਾਂ ਨਾਸ਼ਤਾ ਪਾਣੀ ਕਰਕੇ।
ਪਰ ਕਿ ਚੱਲੇ ਹੀ ਅੱਜ ਉਹਦਾ ਮੈਥ ਦਾ ਪੇਪਰ ਆ, ਵਿਚਾਰੀ ਹੁਣ ਟੈਨਸ਼ਨ ਬਹੁਤ ਹੋ ਜਾਂਦੀ ਹੈ ਜਦੋਂ ਪੇਪਰ ਹੁੰਦੇ ਨਾ, ਫਿਰ ਦੇਰ ਰਾਤ ਪੜ੍ਹਦੀ ਆ।
ਅੱਜ ਮੈਥ ਦਾ ਪੇਪਰ ਆ। ਹਾਂ ਹਾਂ, ਆਹੋ, ਚਲੋ ਠੀਕ ਹੈ ਜੀ।
ਚਲੋ ਜੀ,
ਇੱਧਰ ਟਾਈਮ ਸਾਢੇ ਬਾਰਾਂ ਹੋ ਗਏ ਆ ਤੇ ਇੱਧਰ ਹੋ ਰਹੀ ਆ ਹੁਣ ਸਬਜ਼ੀ ਦੀ ਤਿਆਰੀ।
ਹੋਰ ਕੀ, ਇੱਧਰ ਉਬਲਣੀ ਰੱਖੀ ਆ ਗੋਭੀ
ਠੀਕ ਆ।
ਤੇ ਇੱਧਰ ਆਲੂ ਅਲੱਗ ਰੱਖੇ ਆ।
ਇੱਧਰ ਆਲੂ ਰੱਖੇ ਹੋਏ ਆ ਤੇ ਇੱਧਰ ਤੜਕਾ ਰੱਖਿਆ ਹੋਇਆ ਹੈ।
ਧੋ ਕੇ ਗੋਭੀ ਮੈਂ ਇੱਧਰ ਰੱਖ ਦਿੱਤੀ ਸੀ, ਨਮਕ ਪਾ ਕੇ ਇੱਧਰ ਤੜਕਾ ਹੋ ਜਾਣਾ ਆ, ਬਸ ਇੱਕ ਉਬਾਲਾ ਆ ਜਾਵੇ ਗੋਭੀ ਨੂੰ।
ਠੀਕ ਹੈ।
ਹਾਂ, ਇੱਧਰ ਅਦਰਕ, ਹਰੀਆਂ ਮਿਰਚਾਂ ਤੇ ਟਮਾਟਰ ਗ੍ਰਾਈਂਡ ਕਰ ਲਿਆ, ਵਿੱਚੇ ਸਾਰਾ ਸਮਾਨ ਪਾ ਲਿਆ ਆ।
ਤੇ ਹਾਂ, ਠੀਕ ਹੈ।
ਬਾਅਦ ਚ ਪਾਉਣੀ ਆ। ਆਹ ਅਦਰਕ ਵਿੱਚ ਰੱਖ ਦੇ ਤੇ ਇੱਧਰ ਆਲੂ ਰੱਖਿਆ ਹੋਇਆ ਆ ਉਬਲਣੇ ਦੋ।
ਹਾਂਜੀ, ਲਿਓ ਫੜਾ ਦੋ। ਹਾਂ,
ਮੈਂ ਕਿਹਾ ਇਹਨੂੰ ਅਲੱਗ ਉਬਾਲ ਲੈਂਦੇ ਆ ਆਲੂਆਂ ਨੂੰ, ਹਨਾ।
ਹੋਰ ਕੀ। ਤੇ ਸਫਾਈਆਂ ਸਫਾਈਆਂ ਵੀ ਹੋ ਗਈਆਂ ਆ।
ਹੋਰ ਕੀ, ਸਫਾਈਆਂ ਵੀ ਹੋ ਗਈਆਂ ਵਾ।
ਤੇ ਇੱਧਰ ਆਂਟੀ ਹੁਣੀ ਬੈਠੇ ਗੱਲਾਂ ਕਰਦੇ ਪਏ ਆ। ਸਫਾਈਆਂ ਸਫਾਈਆਂ ਸਾਰੀਆਂ ਹੋ ਗਈਆਂ ਆ। ਕੋਈ ਗੱਲ ਨਹੀਂ। ਤੇ ਚਲੋ ਲਾ ਲਈਏ ਤੜਕਾ ਤੁੜਕਾ ਫੇਰ ਦਿਖਾਉਣੇ ਆ ਹਨਾ।
ਕੋਈ ਨੀ, ਕੋਈ ਨੀ,
ਹਾਂਜੀ, ਗੁੰਨ ਲਿਆ ਆਟਾ?
ਬਸ ਆਟਾ ਗੁੰਨਿਆ ਹੋਇਆ, ਇਹ ਮੁੱਕੀ ਲਾ ਦੇਵਾਂ ਇਹਨੂੰ।
ਠੀਕ ਹੈ।
ਸਬਜ਼ੀ ਵੀ ਦੇਖੋ ਜੀ, ਤਕਰੀਬਨ ਆਉਂਦੇ ਘਿਓ ਛੱਡਤਾ ਸਬਜ਼ੀ ਨੇ, ਹਨਾ।
ਹੂੰ
ਤੇ ਇਹਨੂੰ ਸਾਰੀ ਮੂਲੀ ਰੱਖਿਆ ਸੀਗਾ ਤੇ ਇੱਧਰ ਧਨੀਆ ਧੋ ਕੇ ਰੱਖਤਾ ਆ। ਹੁਣ ਮੈਂ ਕਰਾਂ ਪਹਿਲਾਂ ਆਟਾ ਇਕੱਠਾ ਹਨਾ।
ਹੋਰ
ਫੇਰ ਕਰਦੇ ਆ ਸੇਰ ਸੁਰ ਪਾ ਕੇ ਆਪਣੇ ਬਾਕੀ ਕੰਮ। ਪਲਕ ਨੂੰ ਵੀ ਲੈਣ ਚੱਲ ਗਏ, ਉਹਨੂੰ ਅੱਜ ਸਵਾ ਇੱਕ ਛੁੱਟੀ ਹੋ ਜਾਣੀ ਹੈ।
ਹਾਂ, ਉਹਨੂੰ ਜਲਦੀ ਛੁੱਟੀ ਹੋ ਜਾਣੀ ਆ।
ਅੱਜ ਉਹਦਾ ਪੇਪਰ ਸੀਗਾ ਨਾ, ਸਵਾ ਇੱਕ ਮੈਂ ਤਾਂ ਚੱਲ ਗਏ ਹੋਣੇ, ਪੁੱਛਦੀ ਆ ਇਹਨਾਂ ਨੂੰ ਫੋਨ ਕਰਕੇ ਦੁਕਾਨ ਤੋਂ, ਉਧਰੋਂ ਉੱਧਰ ਚੱਲ ਜਾਣਾ ਸੀ ਇਹਨਾਂ ਨੇ।
ਹਾਂ, ਠੀਕ ਹੈ।
ਤੇ ਆਟਾ ਕਰਦੀ ਕਿ ਪੀਣ ਰੱਖਿਆ ਹੋਇਆ ਆ ਕੱਲ ਦਾ, ਉਹ ਵੀ ਲਿਆਣਾ ਆ।
ਹੂੰ,
ਡਰਮੀ ਇੱਕ ਧੋਤੀ, ਇੱਕ ਧੋਣ ਲਈ ਰੱਖੀ ਆ। ਮੈਂ ਕਿਹਾ ਹੁਣ ਡਰਮੀ ਸ਼ਾਮੀ ਧੋਉਂਗੀ, ਇਹ ਇੱਕ ਧੋ ਕੇ ਸੁਕਾ ਲਈ ਆ
ਠੀਕ ਹੈ।
ਤੇ ਸਬਜ਼ੀ ਬਣ ਜਾਵੇ। ਗਰਮੀ ਇੰਨੀ ਲੱਗਦੀ ਆ ਨਾ ਅੱਜ, ਪੁੱਛੋ ਹੀ ਕੁਛ ਨਾ।
ਹੂੰ, ਚਲੋ ਆ ਜਾਓ।
ਮੈਂ ਕਿਹਾ ਚਾਹ ਪੀ ਲਈਏ ਘੁੱਟ ਫਿਰ।
ਹਾਂ, ਚਲੋ ਕਰਦੇ ਆ ਫਿਰ, ਤੁਹਾਨੂੰ ਮਿਲਦੇ ਆ ਜੀ।
ਹੋਰ ਕੀ
ਇੱਧਰ ਟਾਈਮ ਇੱਕ ਵੱਜ ਗਿਆ ਆ ਤੇ ਇੱਧਰ ਹੁਣ ਡਾਲੀ ਆ ਮਸ਼ੀਨ ਹਨਾ।
ਹੋਰ ਕਹਿਣਾ, ਕੱਲ ਜਿਹੜਾ ਕਟਿੰਗ ਕੀਤਾ ਹੈ, ਮੈਂ ਕਿਹਾ ਇਹਨੂੰ ਸੀ ਲਈਏ।
ਠੀਕ ਆ।
ਹਨਾ
ਤੇ ਇੱਧਰ ਪੀਂਦੇ ਪਏ ਨਾਲ ਚਾਹ, ਤੇ ਦਾਦੀ ਨੇ ਪੀ ਲਈ ਆ।
ਚਾਹ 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 ਆਓ ਜੀ, ਪੀ ਲਓ ਚਾਹ।
ਤੇ ਚਲੋ ਪੀ ਲਈਏ ਚਾਹ।
ਜਿਹਨੇ ਪੀਣੀ ਹੈ।
ਮੈਂ ਤਾਂ ਪੀਣੀ ਨਹੀਂ, ਤੁਸੀਂ ਪੀਣੀ ਹੈ ਅੱਜ।
ਹਾਏ ਤੂੰ ਪੀਣੀ ਨਹੀਂ, ਕਿਉਂ ਪੀਣੀ?
ਮੈਂ ਸ਼ਾਮ ਵਾਲੀ ਪੀਉਂਗੀ।
ਚਲੋ ਪੀ ਲੈਂਦੇ ਚਾਹ।
ਲਿਪਸਟਿਕ ਨਹੀਂ ਲਾਈ ਅੱਜ?
ਹੈ ਲਾਈ ਨਹੀਂ।
ਕਿਉਂ
ਕਰਤਾ ਗੈਸ ਬੰਦ?
ਕਰਿਆ ਜਿੱਦਾਂ ਢੱਕਣ ਸੀਗਾ ਉਦਾਂ ਹੀ ਰਹਿਣ ਦਿੱਤਾ।
ਚਲ ਠੀਕ ਆ,
ਠੀਕ ਆ, ਤੇ ਚਲੋ ਪੀ ਲਓ ਚਾਹ ਤੇ ਇੱਧਰ ਲਾਵਾਂਗੇ ਹੁਣ ਆਪਾਂ ਟੀਵੀ ਤੇ ਹਾਂਜੀ ਹੋਰ ਚਲੋ ਠੀਕ ਹੈ ਫਿਰ YouTube।
ਪੀ ਲੈਂਦੇ ਹਾਂ ਚਾਹ, ਨਾਲ ਲਾਉਂਦੇ ਆ ਟੀਵੀ, ਨਾਲ ਲਾਵਾਂਗੇ YouTube YouTube
ਚਲੋ ਠੀਕ ਹੈ ਫਿਰ।
ਕਿੰਨੀ ਜਾਏ ਹੈ ਵੀ ਆਪਣੇ ਵੀ ਆਉਣ ਵਾਲੀ ਹੈ।
ਹਾਂ ਆਪਾਂ ਲੇਕਿਨ ਹਾਂ ਇੱਕ ਵੱਜ ਗਿਆ,
ਮੇਰੇ ਖਿਆਲ ਤੇ ਇੱਕ ਵਜੇ ਆਇਆ ਢਾਈ ਵਜੇ, ਡੇਢ ਵਜੇ ਆ, ਡੇਢ ਵਜੇ ਤੱਕ ਆਣਾ।
ਦੋ ਕੁ ਵਜੇ ਤੱਕ ਆਉਗੇ।
ਪੰਦਰਾਂ ਮਿੰਟ, ਸਵਾ ਇੱਕ ਉਹਨਾਂ ਨੇ ਬਾਹਰ ਕੱਢ ਦੇਣਾ ਬੱਚਿਆਂ ਨੂੰ, ਪੰਦਰਾਂ ਵੀਹ ਮਿੰਟ ਲੱਗ ਜਾਣੇ ਆ, ਡੇਢ ਵਜੇ ਤੋਂ ਉੱਪਰ ਹੀ ਹੋ ਜਾਣਾ ਟਾਈਮ।
ਹੂੰ।
ਚਲੋ ਜੀ, ਬਣੇ ਰਹੀਏ ਸਾਡੇ ਨਾਲ ਤੇ ਮਿਲਦੇ ਆਂ ਤੁਹਾਨੂੰ ਦੁਬਾਰਾ।
ਲਓ ਜੀ, ਇੱਧਰ ਢਾਈ ਵੱਜ ਚੱਲੇ ਆ ਜੀ ਤੇ ਹਾਂਜੀ ਪਲਕ ਵੀ ਆ ਗਈ ਆ ਸਕੂਲ ਤੋਂ। ਹਾਂਜੀ, ਕਿੱਦਾਂ ਪੇਪਰ ਹੋਇਆ? ਠੀਕ ਠਾਕ ਕਿ ਵਧੀਆ?
ਠੀਕ ਠਾਕ, ਸਹੀ ਸੀ।
ਸਹੀ ਸੀਗਾ। ਰੋਟੀ ਖਾ ਲਈ? ਕੈਸੀ ਲੱਗੀ ਗੋਭੀ ਕੀ ਸਬਜ਼ੀ?
ਬਹੁਤ ਅੱਛੀ।
ਬਹੁਤ ਅੱਛੀ। ਚਲੋ ਠੀਕ ਹੈ ਜੀ। ਤੇ ਲਓ ਜੀ, ਇੱਧਰ ਹੋ ਰਿਹਾ, ਅਸੀਂ ਵੀ ਲੱਗੇ ਆ ਜੀ ਹੁਣ ਖਾਣ। ਲਓ ਜੀ, ਇੱਧਰ ਮਾਤਾ ਖਾ ਰਹੀ ਆ ਤੇ ਅਸੀਂ ਲੱਗੇ ਆ ਜੀ ਅਜੇ ਇੱਕ ਇੱਕ ਰੋਟੀ ਗੋਭੀ ਦੀ, ਮ- ਮੱਕੀ ਦੀ ਰੋਟੀ ਖਾਣ ਗੋਭੀ ਦੀ ਸਬਜ਼ੀ ਦੇ ਨਾਲ।
ਅਸੀਂ ਮੱਕੀ ਦੀ ਰੋਟੀ ਦੇਖੋ ਕਿੱਦਾਂ ਦੀ
ਤੇ ਚਲੋ ਬਣੇ ਰਹੀਓ ਬਲੌਗ ਨਾਲ ਜੀ, ਮਿਲਦੇ ਆ ਜੀ ਦੁਪਹਿਰ ਦਾ ਨਾਸ਼ਤਾ ਕਰਕੇ।
ਖਾ ਲਈ।
ਹੋਰ ਹੋਰ।
ਲਓ ਜੀ, ਇੱਧਰ ਟਾਈਮ ਸਵਾ ਛੇ ਹੋ ਗਏ ਤੇ ਅਸੀਂ ਵੀ ਇੱਧਰ ਹੁਣ ਮਸ਼ੀਨ ਚੱਕ ਦਿੱਤੀ ਆ ਤੇ ਸਾਡਾ ਖਲਾਰਾ ਖਲੂਰਾ ਬਹੁਤ ਜ਼ਿਆਦਾ ਪਿਆ ਹੋਇਆ ਆ। ਤੇ ਦਿਖਾਓ ਮੰਮੀ ਸੂਟ ਜਿਹੜਾ ਅੱਜ ਅਸੀਂ ਤਿਆਰ ਕੀਤਾ ਆ। ਕਰ ਲਓ ਕਰ ਲਓ। ਮੰਮੀ ਕਰਦੇ ਪਏ ਤਰਪਾਈ ਤੇ ਜਦ ਤੱਕ ਆਪਾਂ ਨਾ ਹੁਣ ਮੈਂ ਇੱਧਰ ਲੱਗੀ ਹਰਮਨ ਵਾਲਾ ਕੰਬਲ ਧੋਵਣ ਤੇ ਮਸ਼ੀਨ ਦੇ ਵਿੱਚ, ਕਿਉਂਕਿ ਪਾਣੀ ਆ ਗਿਆ ਆ, ਹੁਣ ਕੰਬਲ ਧੋ ਲਈਏ। ਪਾਣੀ ਕਰ ਦੇਵਾਂ ਬੰਦ ਤੇ ਲਿਆਓ ਜੀ, ਦਿਖਾਈਓ ਡਿਜ਼ਾਈਨ ਦਿਖਾਈਓ।
ਇੱਥੇ ਵੀ ਚਾਹੀਓ, ਸਿੱਧਾ ਕਰ ਲਓ ਇਹਨੂੰ। ਇੱਧਰ ਗਲੇ ਦਾ ਡਿਜ਼ਾਈਨ ਤੇ ਅਸੀਂ ਬਾਹਾਂ ਤੇ ਇੱਦਾਂ ਡਿਜ਼ਾਈਨ ਬਣਾ ਦਿੱਤਾ। ਬਾਹਾਂ ਦੇ ਉੱਤੇ ਡਿਜ਼ਾਈਨ ਬਣਾ ਕੇ ਬਟਨ ਲਾ ਦਿੱਤੇ, ਇੱਦਾਂ ਬਣਾਤਾ। ਇੱਦਾਂ ਬਾਹਾਂ ਤੇ ਡਿਜ਼ਾਈਨ ਬਣਾ ਦਿੱਤਾ ਤੇ ਇੱਦਾਂ ਗਲੇ ਤੇ ਬਣਾ ਦਿੱਤਾ ਤੇ ਚਾਕਾਂ ਤੇ ਪਾਈਪਿੰਗ ਪਾ ਦਿੱਤੀ ਆ। ਦੇਖੋ ਜੀ, ਕੁੜਤਾ ਤਿਆਰ ਕਰ ਦਿੱਤਾ ਆ। ਇਹਦੇ ਨਾਲ ਆ ਹੈਗਾ ਆ ਪਲਾਜ਼ੋ, ਠੀਕ ਆ, ਇਹ ਵੀ ਤਿਆਰ ਕਰ ਦਿੱਤਾ ਆ। ਤੇ ਡਰਮੀ ਡਰਮੀ ਮੈਂ ਧੋ ਕੇ ਰੱਖ ਦਿੱਤੀ ਆ। ਭਾਂਡੇ ਰਹਿੰਦੇ ਦੋ ਕੁ, ਮੈਂ ਪਹਿਲਾਂ ਮਸ਼ੀਨ 'ਚ ਕੰਬਲ ਪਾ ਮੈਂ ਬਾਅਦ 'ਚੋਂ ਕਰਦੀ ਆ ਹਨਾ। ਮੋਟਰ ਲਾ ਦਿੱਤੀ ਆ। ਚਲੋ ਜੀ, ਬਣੇ ਰਹੀਓ ਸਾਡੇ ਬਲੌਗ ਨਾਲ। ਚੱਕ ਲਈਏ ਅਸੀਂ ਖਲਾਰਾ ਖਲੂਰਾ ਸਾਰਾ ਤੇ ਮਿਲਦੇ ਆ ਜੀ ਤੁਹਾਨੂੰ ਦੁਬਾਰਾ ਫਿਰ।
ਜੀ ਇੱਧਰ ਟਾਈਮ ਦੇਖ ਸਕਦੇ ਆ, ਨੌ ਵੱਜ ਗਏ ਆ ਤੇ ਇੱਧਰ ਹੋ ਗਈ ਆ ਹੁਣ ਰਾਤ ਦੇ ਖਾਣੇ ਦੀ ਤਿਆਰੀ ਹਨਾ।
ਹੋਰ ਕੀ,
ਇੱਧਰ ਮਾਸੀ ਲਾ ਰਿਹਾ ਰੋਟੀ।
ਮੈਂ ਕੰਬਲ ਧੋਤੇ ਦੋ।
ਓਹੋ, ਦਿਖਾਈ ਵਲੌਗ ਚ?
ਬਲੌਗ ਚ ਦਿਖਾਇਆ, ਬਾਕੀ ਸਵੇਰ ਦਾ ਧੋਂਦੇ ਧੋਣ ਲੱਗੀ ਦੇਖੀ ਦਿਖਾਏ ਸੀਗੇ।
ਅੱਛਾ।
ਤੇ ਹੁਣ ਬਾਕੀ ਸਵੇਰੇ ਸੁੱਕਣੇ ਪਾਵਾਂਗੇ, ਮਸ਼ੀਨ ਚੋਂ ਕੱਢ ਕੇ ਪਾਤੇ ਆ ਕਿਉਂਕਿ ਉਹ ਸਿੰਗਲ ਸਿੰਗਲ ਆ ਕੰਬਲ।
ਯਾਰ ਕੰਬਲਾਂ ਚੋਂ ਮਹਿਕ ਬੜੀ ਵਧੀਆ ਆਂਦੀ ਕੰਫਰਟ ਦੀ ਹਨਾ, ਬਹੁਤ ਸੋਹਣੀ ਆਂਦੀ।
ਨਹੀਂ ਆਵੇ।
ਹੋਰ ਹਰਮਨ ਵਾਲਾ ਕੰਬਲ ਜ਼ਿਆਦਾ ਗੰਦਾ ਸੀਗਾ।
ਹੋਰ ਕੀ,
ਚਲੋ ਧੋ ਹੋ ਗਿਆ।
ਹੋਰ ਧੋਤਾ ਮੈਂ।
ਹੋਰ ਕੀ, ਹੁਣ ਮੇਰੇ ਵਾਲਾ ਰਹਿ ਗਿਆ।
ਬਸ ਇੱਕ ਕੰਬਲ ਬਸ ਰਹਿ ਗਿਆ ਆ। ਜੇ ਅੱਜ ਉਹ ਵੀ ਉਹਦਾ ਵੀ ਗੱਲ ਆ, ਮੈਂ ਉਹ ਵੀ ਧੋ ਦੇਣਾ ਸੀਗਾ।
ਹੂੰ, ਕੋਈ ਨਾ ਕੱਲ ਨੂੰ ਧੋ ਲਿਓ।
ਚੱਲ ਮੈਂ ਕੱਲ ਇੱਕ ਇਹਨਾਂ ਚ ਸੁੱਕ ਜਾਣਾ ਆ, ਉਹ ਕੰਬਲ ਤੂੰ ਲੈ ਲਈ ਕਿਉਂਕਿ ਮਸ਼ੀਨ ਚ ਕੱਢੇ ਫਿਰ ਜਰਾ ਕੁ ਧੁੱਪ ਅੱਧੇ ਘੰਟੇ ਧੁੱਪ ਨਾਲ ਸੁੱਕ ਜਾਣਾ।
ਹੋਰ ਕੀ,
ਤੇ ਫਿਰ ਮੈਂ ਤੇਰੇ ਵਾਲਾ ਕੰਬਲ ਵੀ ਕੱਲ ਸ਼ਾਮੀ ਕੱਢ ਦੇਣਾ ਮਸ਼ੀਨ 'ਚ।
ਹੋਰ ਕੀ, ਮਸ਼ੀਨ ਚੋਂ ਕੱਢੇ ਹੋਏ ਜਲਦੀ ਸੁੱਕ ਜਾਂਦੇ ਹੈ ਨਾ ਕੰਬਲ।
ਹਾਂ, ਮੈਂ ਮੈਂ ਸਾਡੇ ਵਾਲੇ ਪਹਿਲਾਂ ਜਿਹੜਾ ਪਹਿਲਾਂ ਵੱਡਾ ਕੰਬਲ ਧੋਤਾ ਨਾ, ਉਹ ਕਿਉਂ ਨਹੀਂ ਸੁੱਕਿਆ ਹੈਗਾ?
ਹੂੰ,
ਉਹ ਡਬਲ ਬੈੱਡ ਦਾ ਸੀਗਾ, ਉਹ ਬਾਹਰ ਨਹੀਂ ਹੋਇਆ ਮਸ਼ੀਨ 'ਚ।
ਡਬਲ ਬੈੱਡ ਦਾ, ਹਾਂ
ਹੁਣ ਉਹ ਵੀ ਸਾਂਭਣਾ ਆ। ਮੈਂ ਹੁਣ ਦੇਖਦੀ ਆ, ਵਿੱਚੋਂ ਕਵਰ ਕੱਢਦੀ ਆ, ਉਹਦੇ ਵਿੱਚ ਕਾ ਪਾ ਕੇ ਬਾਕਸ ਬੈੱਡ 'ਚ ਰੱਖ ਦੇਣਾ ਆ।
ਸੁੱਕ ਗਿਆ ਆ ਉਹ।
ਪਤਾ ਕਿ ਧੋ ਨਹੀਂ ਹੁੰਦੇ, ਮਸਾਂ ਦੋ ਦਿਨ ਮੋਢੇ ਦੁਖਣ ਲੱਗ ਪੈਂਦੇ ਆ
ਹੂੰ, ਭਾਰੇ ਹੁੰਦੇ ਆ ਨਾ।
ਕਿ ਇੰਨੀ ਮਿਹਨਤ ਕਰੀਦੀ ਆ।
ਤੇ
ਚਲੋ ਜੀ, ਪਕਾ ਲਈਏ ਰੋਟੀ ਫਿਰ, ਰੋਟੀ ਪਾਣੀ ਦਾ ਕਰ ਲਈਏ।
ਹੂੰ
ਲਓ ਜੀ, ਇੱਧਰ ਆਪਾਂ ਲੱਗੇ ਆ ਜੀ ਖਾਣ ਰੋਟੀ ਗੋਭੀ ਦੀ ਸਬਜ਼ੀ ਦੇ ਨਾਲ, ਤੇ ਮਨਪ੍ਰੀਤ ਨੇ ਖਾਣੀ ਨਹੀਂ ਸੀ, ਇਹ ਕਹਿੰਦੀ ਮੈਨੂੰ ਸਵਾਦ ਨਹੀਂ ਲੱਗੀ। ਇਹ ਦੇਖੋ ਜੀ, ਮਿਰਚਾਂ ਲਾ ਕੇ ਹਰੀਆਂ ਤੇ ਨਾਲ ਦਹੀਂ ਦੇ ਖਾਣ ਲੱਗੀ ਆ।
ਨਹੀਂ, ਹਰੀ ਮਿਰਚ।
ਲਓ ਜੀ, ਇੱਧਰ ਵੀ ਰੇਲ ਗੱਡੀ ਬਣੀ ਹੋਈ ਹੈ ਜੀ।
ਪਰ ਪਤਾ ਕੀ, ਪਤਾ ਨਹੀਂ ਕਾਹਦੇ ਇੱਕ ਵਾਰ ਟਾਈਮ ਰੋਟੀ ਸਬਜ਼ੀ ਖਾ ਲਓ, ਸਵਾਦ ਨੀ ਲੱਗਦੀ ਹੈਗੀ।
ਉਹ ਕਈ ਵਾਰੀ ਹੁੰਦਾ, ਕਈ ਵਾਰੀ ਨਹੀਂ ਦਿਲ ਕਰਦਾ ਹੁੰਦਾ। ਚਲੋ ਠੀਕ ਹੈ ਜੀ, ਬਣੇ ਰਹੀਓ ਬਲੌਗ ਨਾਲ ਜੀ। ਰੋਟੀ ਖਾ ਕੇ ਕਰਦੇ ਆ ਜੀ ਬਲੌਗ ਦਾ ਫਿਰ ਐਂਡ। ਲਓ ਜੀ, ਇੱਧਰ ਟਾਈਮ ਹੋ ਗਿਆ ਜੀ ਸਵਾ ਨੌ ਤੇ ਆਪਾਂ ਰੋਟੀ ਪਾਣੀ ਖਾ ਕੇ ਹੋ ਗਏ ਵਿਹਲੇ। ਹਰਮਨ ਦਾ ਆਇਆ ਫੋਨ, ਉਹਨੂੰ ਪਈਆਂ ਗਾਲਾਂ,
ਕੰਮ ਗਿਆ ਸੀ, ਉਹਨੂੰ ਚੇਤਾ ਭੁਲਾ ਦਿੰਦਾ, ਸੌਰੀ ਸੌਰੀ ਕਹਿੰਦਾ, ਸੌਰੀ ਸੌਰੀ ਮੰਮੀ।
ਉਹਨੂੰ ਇਹ ਗਾਲਾਂ ਚੰਗੀਆਂ ਪਈਆਂ ਮਾਂ ਕੋਲੋਂ।
ਮੈਂ ਕਿਹਾ ਜੇ ਕਿਤੇ ਇੱਟ ਹੁੰਦੀ ਨਾ ਮੇਰੇ ਫੋਨ 'ਚ ਵੱਜਦੀ ਹੁੰਦੀ, ਮੈਂ ਫੋਨ 'ਚੋਂ ਹੀ ਇੱਟ ਘੁਮਾ ਕੇ ਮਾਰਨੀ ਸੀ ਤੇਰੇ, ਮੈਨੂੰ ਗੁੱਸਾ ਇੰਨਾ ਚੜਿਆ ਸੀਗਾ।
ਦੇ ਕਹਿੰਦੇ ਸਾਨੂੰ ਸਾਰੇ ਕੰਮ ਚੇਤੇ ਰਹਿੰਦੇ। ਇਹਦੇ ਆਉਣ ਤੋਂ ਪਹਿਲਾਂ ਸਾਰੀ ਚੱਦਰ, ਇਹਦਾ ਕੰਬਲ ਧੋ ਕੇ, ਮੈਂ ਕਿਹਾ, ਕਹਿੰਦਾ ਸੀ ਮੈਂ ਕੱਲ ਆ ਜਾਣਾ ਆ।
ਹੂੰ ਆਹੋ,
ਸਾ- ਸਾਨੂੰ ਫਿਕਰ ਹੁੰਦਾ, ਸਾਨੂੰ ਫਿਕਰ ਹੁੰਦਾ, ਇਹ ਇਹ ਕਿਉਂ ਚੇਤਾ ਭੁਲਾ ਦਿੰਦੇ?
ਇਹ ਪਤਾ ਨਹੀਂ ਕਿਉਂ ਭੁੱਲ ਜਾਂਦਾ ਚੇਤਾ ਇਹਨਾਂ ਨੂੰ।
ਇਹ- ਇਹਨਾਂ ਨੂੰ ਕੀ ਲੱਗਦਾ ਸਾਨੂੰ ਕੰਮ ਨਹੀਂ, ਅਸੀਂ ਵਿਹਲੇ ਆ?
ਆ ਅਸੀਂ ਵਿਹਲੇ ਥੋੜੋ ਆ।
ਅਸੀਂ ਵਿਹਲੇ ਹਜ਼ਾਰਾਂ ਕੰਮ ਕਰੀਦੇ, ਫੈਮਿਲੀ ਵੀ ਸਾਂਭੀ ਦੀ ਆ, ਰੋਟੀ ਸਬਜ਼ੀ ਸਲਾਈ ਦਾ ਵੀ, ਕੋਈ ਬਾਹਰੋਂ ਆ ਜਾਵੇ ਉਹਨੂੰ ਵੀ ਸਾਂਭਣਾ ਆ, ਮਤਲਬ ਵੀ ਰੋਟੀ ਪਾਣੀ ਟਾਈਮ ਨਾਲ।
ਹਾਂ ਚਲੋ, ਹੈ ਸਾਲੇ ਸਦਾਈ ਇਹ ਪਾਗਲ ਸਾਰੇ ਜਹਾਨ ਦੇ।
ਇਹਨਾਂ ਨੂੰ ਵੇ ਚੇਤਾ ਭੁੱਲ ਜਾਂਦਾ ਵਿਹਲਿਆਂ ਨੂੰ। ਸਾਡੇ ਵਰਗਿਆਂ ਦੀ ਨੀਂਦ ਵੀ ਨਹੀਂ ਪੂਰੀ ਹੁੰਦੀ। ਆਪਾਂ ਇੱਕ ਵਜੇ ਰਾਤੀ ਸੁੱਤੇ ਆ, ਪਲਕ ਪੜਦੀ ਸੀਗੀ, ਆਪਾਂ ਇੱਕ ਵਜੇ ਸੁੱਤੇ ਆ ਰਾਤੀ, ਇਹਦੇ ਕਰਕੇ ਆਪਾਂ ਬੈਠੇ ਰਹੇ ਆ, ਹਨਾ?
ਆਹੋ, ਹੂੰ ਬਿਲਕੁਲ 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 ਬਿਲਕੁਲ।
ਵੀ ਇਹ ਕਹਿੰਦੀ ਮੈਨੂੰ ਕੌਫੀ ਕੂਫੀ ਬਣਾ ਕੇ ਦਿੱਤੀ, ਇਹਦੇ ਕਰਕੇ ਵਿਚਾਰੀ ਕਰਕੇ ਅਸੀਂ ਬੈਠੇ ਰਹੇ।
ਆਹ
ਸਵੇਰੇ ਫੇਰ ਉਹੀ ਸਾਢੇ ਪੰਜ ਛੇ ਵਜੇ ਦੇ ਉੱਠੇ ਆ, ਅੱਜ ਸਾਰਾ ਦਿਨ ਹੀ ਲੰਮੇ ਪਏ।
ਤੇ ਚਲੋ ਚਲੋ ਠੀਕ ਆ ਜੀ, ਹੁਣ ਕਰ ਦਈਏ ਬਲੌਗ the and.
ਹੋਰ ਕੀ, ਸਾਰਾ ਦਿਨ ਕੁੱਤਿਆਂ ਵਾਂਗੂ ਘੁੰਮੀ ਜਾਈਦਾ ਆ।
ਚਲੋ ਕਰੋ ਫਿਰ ਬਲੌਗ the and ਕਰੋ ਫਿਰ, ਕੁੱਤਿਆਂ ਵਾਂਗੂ ਘੁੰਮੀ ਜਾਈਦਾ।
ਤੇ ਸਾਰਾ ਦਿਨ ਏਦਾਂ ਹੀ ਨਿਕਲ ਜਾਂਦਾ।
ਚਲੋ ਕਰੋ ਬਲੌਗ the and ਫਿਰ।
ਚਲੋ ਹਾਂਜੀ, ਕਰਦੇ ਆ ਇੱਥੇ ਹੀ ਅੱਜ ਦੇ ਬਲੌਗ the and ਤੇ ਮਿਲਦੇ ਆ ਕੱਲ ਤੁਹਾਨੂੰ ਇੱਕ ਨਵੇਂ ਬਲੌਗ ਦੇ ਵਿੱਚ। ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਦੱਸਿਓ ਤੁਹਾਨੂੰ ਸਾਡੇ ਬਲੌਗ ਕਿੱਦਾਂ ਦੇ ਲੱਗਦੇ ਆ ਤੇ ਮਿਲਦੇ ਆ ਕੱਲ ਵੀ ਤੁਹਾਨੂੰ ਇੱਕ ਨਵੇਂ ਬਲੌਗ।
ਬਲੌਗ 'ਚ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.